ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਅਸੀਂ ਇੱਕ ਟੈਕਨੀਕ ਵੀ ਇਸ ਤਰ੍ਹਾਂ ਦੀ ਦੱਸਾਂਗੇ ਕਿ ਉਹਦੇ ਵਿੱਚ ਨਿੰਬੂ ਦੀ ਔਰ ਦੇਸੀ ਘੀ ਦੀ ਵੀ ਲੋੜ ਨਹੀਂ ਹੈਗੀ, ਉਹ ਗੈਸ ਦੇ ਜਿਹੜੇ ਗੋਲੇ ਅੰਦਰ ਬਣੇ ਹੋਏ ਨੇ, ਬਾਹਰ ਪੜਕ ਪੜਕ ਕਰਕੇ ਫੁੱਟਣਗੇ।
ਅੱਜ ਇੱਕ ਮੈਂ ਇਹੋ ਜਿਹਾ ਫਾਰਮੂਲਾ ਦੱਸਣ ਲੱਗਾ ਜਿਹਦੇ ਨਾਲ ਮੈਡੀਸਨ ਤੋਂ ਪਹਿਲਾਂ, ਸਾਡੇ ਇਸ ਫਾਰਮੂਲੇ ਤੋਂ ਪਹਿਲਾਂ ਘਰੇ ਬੈਠੇ ਬੈਠੇ ਤੁਸੀਂ ਆਪਦੀ ਗੈਸ ਠੀਕ ਕਰ ਸਕਦੇ ਹੋ। ਕਰਨਾ ਕੀ ਹੈ? ਤੁਸੀਂ ਸਭ ਤੋਂ ਪਹਿਲਾਂ ਆਪਣੀ ਜਿਹੜੀ ਜੀਭ ਆ, ਉਹਨੂੰ ਇਸ ਤਰੀਕੇ ਨਾਲ ਉਹਨੂੰ ਗੁਲਾਈ 'ਚ ਲੈਣਾ, ਜਿਵੇਂ
ਜੀਭ ਨੂੰ ਰਾਉਂਡ ਕਰਕੇ ਅੰਦਰ ਲੈ ਕੇ ਜਾਣਾ ਸਾਹ, ਤੇ ਥੋੜੇ ਸੈਕਿੰਡ, ਜਿੰਨਾ ਸੈਕਿੰਡ ਅਸੀਂ ਰੋਕ ਸਕਦੇ ਹਾਂ ਉਹਨੂੰ ਰੋਕੀਏ, ਹੋਲਡ ਕਰੀਏ, ਤੇ ਉਸ ਤੋਂ ਬਾਅਦ ਫਿਰ ਨੱਕ ਰਾਹੀਂ ਵਾਪਸ ਲੈ
ਨੱਕ ਰਾਹੀਂ ਵਾਪਸ ਕਰਨਾ। ਜਿਹੜਾ ਤੁਸੀਂ ਇੱਕ ਸੈਕਿੰਡ, ਦੋ ਸੈਕਿੰਡ ਗੈਸ ਨੂੰ, ਹਵਾ ਨੂੰ ਰੋਕਿਆ, ਉਹ ਤੁਹਾਡੇ ਸੈੱਲ ਤਿੱਕਰ ਗਈ। ਜਿਹੜਾ ਤੁਹਾਡਾ ਭੋਜਨ ਅੰਦਰ ਸੜ ਰਿਹਾ ਸੀ, ਗੈਸਾਂ ਬਣਾ ਰਿਹਾ ਸੀ, ਉਸ ਸੈੱਲ ਤਿੱਕਰ ਜਾ ਕੇ ਆਕਸੀਜਨ ਦਾ ਲੈਵਲ ਵਧਿਆ, ਉਹਨੇ ਉਸ ਕਾਰਬਨ ਨੂੰ ਇਕੱਠਾ ਕੀਤਾ, ਫਿਰ ਉਹਨੂੰ ਵਾਪਸ ਨੱਕ ਰਾਹੀਂ ਬਾਹਰ ਕਰਤਾ। ਬਹੁਤ ਅੱਛਾ ਕਰੰਟਲੀ ਰਿਜ਼ਲਟ ਆ।